ਜਥੇਦਾਰ ਕਾਉਂਕੇ ਸਾਹਿਬ ਦੇ ਜਿਹੜੇ ਕਾਤਲ ਪੁਲਿਸ ਅਫਸਰ ਰਹੇ ਨੇ, ਉਹਨਾਂ ਦੇ ਨਾਲ ਕਦੇ ਮਿਲਾਪ ਹੋਇਆ ਤੁਹਾਡਾ ਉਸ ਤੋਂ ਬਾਅਦ?
ਮਿਲਾਪ ਇਹ ਹੈ, ਇਹਨੇ ਸਵਰਨ ਸਿੰਘ ਘੂਟ ਨੇ ਮੈਨੂੰ ਸੱਦਿਆ ਸੀ।
ਕਿੱਥੇ?
ਬੁੱਗੀਪੁਰੇ ਰੋਡ ਤੋਂ ਆਪਣੇ ਫਿਰੋਜ਼ਪੁਰ ਰੋਡ ਆ ਨਾ ਜਿਹੜੀ ਲੁਧਿਆਣੇ ਨੂੰ ਜਾਂਦੀ ਆ, ਅੱਗੇ ਇੱਕ ਸਰਕਟ ਹਾਊਸ ਆਉਂਦਾ, rest house P W D ਦਾ, ਉੱਥੇ ਸੱਦਿਆ ਸੀ ਇਹਨਾਂ ਨੇ ਮੈਨੂੰ।
ਹੂੰ ਹੂੰ ਕੀ ਕਹਿੰਦੇ ਬੁਲਾ ਕੇ?
ਜਦੋਂ ਮੈਂ ਗਿਆ, ਇੱਥੇ ਸਾਡੇ ਐਸ I Ashwani Kumar ਹੁੰਦਾ ਸੀਗਾ, ਉਹ ਮੈਨੂੰ ਘਰੋਂ ਲੈਣ ਵਾਸਤੇ ਆਇਆ।
ਹੂੰ
ਕਹਿੰਦਾ ਜੀ ਮਿਲ ਲਓ ਇੱਕ ਵਾਰੀ। ਮੈਂ ਕਿਹਾ ਤੁਸੀਂ ਜ਼ਿੰਮੇਵਾਰੀ ਲੈਂਦੇ ਹੋ?
ਹੂੰ
ਕਹਿੰਦੇ ਹਾਂ, ਮੈਂ ਜ਼ਿੰਮੇਵਾਰੀ ਲੈਂਦਾ। ਚਲੋ ਚਲੇ ਗਏ ਅਸੀਂ, ਦਸ ਗਿਆਰਾਂ ਕੁ ਵਜੇ ਪਹੁੰਚ ਗਏ ਉੱਥੇ। ਅਤੇ ਮੇਰੇ ਜਾਂਦੇ ਨੂੰ ਇੱਕ ਕਮਰੇ ਦੇ ਵਿੱਚ ਬੈਠੇ ਸੀ, ਚਾਹ ਮੰਗਾ ਲਈ ਉਹਨਾਂ ਨੇ, ਮੈਂ ਫਤਿਹ ਬੁਲਾਤੀ, ਸਤਿ ਸ਼੍ਰੀ ਅਕਾਲ ਬੁਲਾਤੀ ਉਹਨਾਂ ਨੂੰ, ਮੇਰਾ ਫਰਜ਼ ਬਣਦਾ।
ਹੂੰ ਹੂੰ।
ਚਲੋ ਸੀਨੀਅਰ ਸੀ, ਬਜ਼ੁਰਗ ਸੀ।